ਕਾਇਮ ਨਾੜ ਮੰਤਰੀ ਬ੍ਰਹਮਸ਼ੰਕਰ ਜਿੰਪਾ ਨੇ ਪਿੰਡ ਕਰਾਚੋ ਵਿਖੇ ਰੱਖਿਆ 1 ਕਰੋੜ 80 ਲੱਖ ਦੇ ਪੀਣ ਵਾਲੇ ਪਾਣੀ ਦਾ ਨੀਂ ਪੱਥਰ ਜਿਹੜਾ ਇਹ ਪੰਜਾਬ ਦਾ ਤੁਰਾ ਕਰਾਚੋ ਬਣਿਆ ਆ ਔਰ ਇਹੀ ਜਿਹੜਾ ਤੁਰਾ ਬਣਿਆ ਹੋਇਆ ਤੇ ਇਹ ਸਾਡੇ ਵਰਕਰ ਸਹਿਬਾਨ ਸਾਰੇ ਬੈਠੇ ਆ ਮੈਨੂੰ ਬੜਾ ਮਾਣ ਦਿੱਤਾ ਇਸ ਨਗਰ ਨੇ ਔਰ ਮੈਂ ਕੈਂਪੇਨ ਆਪਣੀ ਜਿਹੜੀ ਮੇਰੀ ਚੋਣ ਪ੍ਰਚਾਰ ਆ ਜਿਹੜਾ ਮੈਂ ਇਸ ਨਗਰ ਤੋਂ ਜਿਹੜਾ ਸ਼ੁਰੂ ਕੀਤਾ ਸੀਗਾ ਇਹ ਇਥੋਂ ਦੇ ਭਰਾਵਾਂ ਦਾ ਇਹਨਾਂ ਬਜ਼ੁਰਗਾਂ ਦਾ ਇਹਨਾਂ ਮਾਵਾਂ ਦਾ ਜਿਹੜਾ ਅਸ਼ੀਰਵਾਦ ਰਿਹਾ ਜਿਹਦੇ ਕਰਕੇ ਇਸ ਜਗ੍ਹਾ ਤੋਂ ਮੈਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਸੀ ਤੇ ਹਮੇਸ਼ਾ ਮਾਣ ਰਹਿਦਾ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਇਸ ਨਗਰ ਦੇ ਵਿੱਚ ਆ ਕੇ ਉਹ ਪਾਰਟੀਆਂ ਦੇ ਉੱਤੇ ਉੱਠ ਕੇ ਵੀ ਗੱਲ ਕਰੂ ਠੀਕ ਆ ਆਮ ਆਦਮੀ ਪਾਰਟੀ ਦੇ ਲੋਕ ਜੁੜੇ ਆ ਕੋਈ ਹੋ ਸਕਦਾ ਕੋ ਕਾਂਗਰਸ ਨਾਲ ਜੁੜੇ ਹੋਣ ਕੋਈ ਹੋਰ ਪਾਰਟੀਆਂ ਨਾਲ ਜੁੜਿਆ ਕਾਹਲੀਦਾਰ ਨਾਲ ਵੀ ਲੇਕਿਨ ਬੋਟ ਬੰਡ ਵਾਲੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਜ਼ਰੂਰ ਇੱਕ ਵਾਰੀ ਚੈੱਕ ਜਿੰਨੇ ਵੀ ਐਮਪਲੋਇਮੈਂਟ ਲੈਟਰ ਦਿੱਤੇ ਬਹੁਤ سارے ਬੱਚੇ ਇੱਦਾਂ ਦੇ ਆਏ ਜਿਨ੍ਹਾਂ ਨੇ ਕਿਹਾ ਜੀ ਅਸੀਂ ਕੈਨੇਡਾ ਦੀ ਪੀਆਰ ਛੱਡ ਕੇ ਆਏ ਆ। ਔਰ ਤਿੰਨ ਤਿੰਨ ਨੌਕਰੀਆਂ ਦੀ ਭੰਦੀ ਨੇ ਗੱਲ ਕੀਤੀ ਆ। ਤਿੰਨ ਤੋਂ ਪੰਜ ਨੌਕਰੀਆਂ ਜਿਦਾ ਇੱਕ ਕੋਈ ਬੱਚੇ ਨੇ ਟੈਸਟ ਦਿੱਤਾ ਉਹ ਵੀ ਪਾਸ ਹੋ ਗਿਆ। ਉਸ ਤੋਂ ਬੈਟਰ ਕੋ ਟੈਸਟ ਆ ਗਿਆ ਉਹਦਾ। ਉਹ ਵੀ ਪਾਸ ਹੋ ਗਿਆ। ਇਹਦਾ ਮਤਲਬ ਆ ਉਹਨੂੰ ਪਾਣੀ ਟੈਸਟ ਪਹਿਲਾਂ ਕਿਉਂ ਨਹੀਂ ਹੁੰਦਾ ਬੱਚੇ 'ਤੇ। ਤੋਂ ਹੋਰਾਂ ਆਉਣ ਵਾਲੇ ਟਾਈਮ ਨੂੰ ਵੀ ਬਹੁਤ ਸਾਰੀਆਂ ਸਰਕਾਰ ਨੌਕਰੀਆਂ ਦੇਣਗੇ। এমਪਲాయਮੈਂਟ ਇਹ ਬੜੀ ਵੱਡੀ ਗੱਲ ਆ। ਦੇਖੋ ਮੈਂ ਉੱਥੇ ਕਿਉਂਕਿ ਮਨੂੰ ਜਦੋਂ ਮੇਰੇ ਡਿਪਾਰਟਮੈਂਟ ਦੇ ਮਨਮੀ ਨਾਲ ਮੌਜੂਦ ਰਹਿੰਦਾ ਮੁੱਖ ਮੰਤਰੀ ਜੀ ਔਰ ਬੱਚਿਆਂ ਦੇ ਵਿੱਚ ਉਹ ਸਾਬ ਉਹਨਾਂ ਜਾ ਕੇ ਵਿੱਚ ਬਹਿ ਕੇ ਰਾਜੀ ਦੱਸੋ ਜਪਾ ਜੀ ਇੱਥੇ ਅਜੋ ਦੁਗਾਟਨ ਕਰਨ ਆਇਆ ਹਾਂ ਕੀ ਕਹਿਣਾ ਚਾਹੁੰਦਾ ਕੋ ਕੱਲ 26 ਜਨਵਰੀ ਹੈ ਗਣਤੰਤਰ ਦਿਵਸ ਹੈ ਔਰ ਜਿਦਾਂ ਪਿਛਲੀ ਵਾਰ ਫਲੈਗ ਚੜਾਉਣ ਦਾ ਸਰਕਾਰ ਨੇ ਹੁਕਮ ਸੰਗਰੂਹ ਚ ਦਿੱਤਾ ਸੀ ਮੌਕਾ ਇਸੇ ਮਾਨਸੇ ਦੇ ਵਿੱਚ ਹੈ ਔਰ ਮੇਰੇ ਨਾਲ ਇਸ ਵੇਲੇ ਤੁਹਾਡੇ ਇਲਾਕੇ ਦੀ ਸ਼ਖਸੀਅਤ ਐਮਐਲਏ ਮੈडम ਪ੍ਰਾਜ ਜੀ ਔਰ ਗਰਮੇਲ ਜੀ ਔਰ ਸਭ ਤੋਂ ਵੱਡੀ ਗੱਲ ਹੈ ਵਾਟਰ ਸਪਲਾਈ ਦਾ ਪ੍ਰੋਜੈਕਟ ਜਿਹੜਾ ਇੱਥੇ ਕੰਪਲੀਟ ਹੋ ਰਿਹਾ तकरीबन 1 ਕਰੋੜ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇਦਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ तकरीबन 2200 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲ ਰਹੇ ਆ ਇਹ ਚ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਆ ਤਾਂ ਕਿ ਨਹਿਰੀ ਪਾਣੀ ਨੂੰ ਯੋਗਿਆ ਬਣਾ ਕੇ ਪਿੰਡ ਲਈ ਲੋਕਾਂ ਨੂੰ ਸਪਲਾਈ ਕੀਤਾ ਜਾਵੇ ਔਰ ਇਦਾਂ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਕਮੀ ਸੀ ਉਹਨੂੰ ਵੀ ਪੂਰਾ ਕੀਤਾ ਜਾ ਰਿਹਾ। ਜੀ। ਤੋਂ ਇਦਾਂ ਇਹ ਸਾਰੇ ਪ੍ਰੋਜੈਕਟ ਚੱਲ ਰਿਹਾ ਮੈਨੂੰ ਮੌਕਾ ਮਿਲਿਆ ਘਰਾਂ ਚ ਆਂ ਇੱਥੇ ਬਹੁਤ ਅੱਛਾ ਲੱਗਾ ਅੱਗੇ ਲੋਕਾਂ ਦੇ ਵਿੱਚ ਆ ਕੇ ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੈ ਇਹਨਾਂ ਨੇ ਪਿਆਰ ਕਰਦੇ ਆ ਆਮ ਆਦਮੀ ਪਾਰਟੀ ਨੇ ਪਿਆਰ ਕਰਦੇ ਐ ਐਮਐਲਏ ਸਾਹਿਬ ਨਾਲ ਗੁਰਬੀਲ ਜੀ ਨਾਲ ਜੀ ਭਾਜੀ ਜਿਵੇਂ ਜਿਹੜਾ ਪਾਣੀ ਹੈ ਹਰ ਘਰ ਨੂੰ ਲੋਡ ਪੈਂਦੀ ਹੈ ਪਾਣੀ। ਪਵਨੀਗੜ ਦੇ ਵਿੱਚ 7 ਸਾਲਾਂ ਤੋਂ ਪਾਈਪਾਂ ਪਈਆਂ ਹੋਈਆਂ ਨੇ ਕਲੋਨੀ ਦੇ ਵਿੱਚ ਅੱਜ ਤੱਕ ਉਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ ਮੈਨੂੰ ਦੇਖਣਾ ਪੈਗਾ ਅਗਰ ਮੇਰੀ ਦੇਖੋ ਕੋਈ ਵੀ ਚੀਜ਼ ਹੈ ਜਿੰਨਾ ਕਰ ਤੁਹਾਡੀ ਨੌਲੇਜ ਨਹੀਂ ਆਉਂਦੀ ਜਾਂ ਆਪਸਰਾਂ ਨੂੰ ਬਿਲਕੁਲ ਇਹਨਾਂ ਨੂੰ ਪੁੱਛਦੇ ਆਂ ਮੈਂ ਅਗਰ ਇਦਾਂ ਦਾ ਹੈ ਕਿਉਂ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਅਜੇਹਾ ਪਿੰਡ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਪੀ ਰਿਹਾ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਡੈਫੀਨੇਟਲੀ ਉੱਥੇ ਇਦਾਂ ਦੀ ਪੋਜੀਸ਼ਨ ਦਾ ਮਤਲਬ ਜ਼ਰੂਰ ਹੈ ਕੋਲਣ ਪਿੰਡ ਹੈ ਜੀ ਲਹਿਰੇਗਾ ਅਗਿੱਚ ਪੈਂਦਾ ਹੈ ਜੀ ਮੇਰੇ ਧਿਆਨ ਚ ਲੈ ਕੇ ਆਂਦਾ ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਅਗਰ ਹੈ ਤਾਂ ਕੈਂਸਰ ਦੀ ਐਨੇ ਮਰੀਜ਼ ਨੇ ਉੱਥੇ ਮਤਲਬ ਕਿ ਪਾਣੀ ਦੀ ਅਜੇ ਤੱਕ ਕਿਸੇ ਵੀ ਸਰਕਾਰ ਦੀ ਉੱਥੇ ਤੱਕ ਪਹੁੰਚ ਨਹੀਂ ਕੀਤੀ ਨਾ ਤੁਹਾਡੇ ਕਿਸੇ ਅਫਸਰ ਨੇ ਨਾ ਕਿਸੇ ਐਮ ਐਲ ਏ ਨੇ ਉਹ ਅੱਜ ਵੀ ਰੇੜੀਆਂ ਤੇ ਡੱਬਿਆਂ ਚ ਪਾਣੀ ਭਰ ਕੇ ਪਿੰਡੋਂ ਨਹਿਰ ਚੋਂ ਪਾਣੀ ਰਿਸਕ ਲੈ ਕੇ ਪਰ ਕੇ ਲਿਖੋ ਮੈਂ ਤੁਹਾਨੂੰ ਦੱਸਣਾ ਚਾਹਨਾ ਪਿਛਲੀ ਵਾਰ ਇਸ ਤੋਂ ਪਹਿਲਾਂ ਫਜ਼ਿਲਕਾ ਦਾ ਸਾਰੇ ਬਾਰਡਰ ਇਹਦਾ ਫਿਰੋਜ਼ਪੁਰ ਦਾ ਸਾਰਾ ਦੌਰਾ ਮੈਂ ਖੁਦ ਕੀਤਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਫਿਲਕਾ ਤੱਕ ਮੈਂ ਖੁਦ ਲਗਾਤਾਰ ਪਿੰਡਾਂ ਦੇ ਵਿੱਚ ਗਿਆ ਔਰ ਉੱਥੇ ਜਾ ਕੇ ਮੈਨੂੰ 4 ਤੋਂ 5 ਪੰਚਾਇਤਾਂ ਦੇ ਮੈਨੂੰ ਬਾਅਦੋਂ ਧੰਨਵਾਦ ਦੇ ਲੈਟਰ ਆਏ ਸੀ ਉੱਥੇ ਜੋ ਐਫਰਟਸ ਕਰ ਸਕਦੇ ਸੀ ਲੇਕਿਨ ਕਈ ਵਾਰ ਮੈਂ ਕਹਿ ਸਕਦਾ ਅਗਰ ਪੰਚਾਇਤ ਨੇ ਧਿਆਨ ਚ ਨਹੀਂ ਲੈ ਕੇ ਆਂਦਾ ਜੇ ਕੋਈ ਕਾਰਨ ਹੈ ਤੋ ਡੈਫੀਨੇਟਲੀ ਹੈ ਇੱਥੇ ਕੰਮ ਜਲਦ ਹੋਏਗਾ ਜੋ ਵੀ ਹੈ ਮੈਂ ਹੁਣੇ ਅਧਿਕਾਰੀ ਜਿਹੜਾ ਚੀਫ ਇੰਜੀਨੀਅਰ ਸਾਹਿਬਾ ਇਲਾਕੇ ਦੇ ਨਾਲ ਗੱਲ ਕਰਦਾ ਕਿ ਅਗਰ ਇਦਾਂ ਹੈ ਤਾਂ ਪ੍ਰੋਜੈਕਟ ਕੀ ਹੈ ਉੱਥੇ ਕੀ ਕਮੀ ਕੀ ਹੈ ਪੜਾ ਸੀ ਅਜ ਤੱਕ ਉੱਥੇ ਕਿਸੇ ਸਰ ਪਿਛਲੇ ਦਿਨ ਤੋਂ ਜਦੋਂ ਸਾਡੀ ਸਰਕਾਰ ਦਾ 1 ਮਿੰਟ ਨਹੀਂ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਣਾ ਜਿੰਨੇ ਤੁਹਾਡੇ ਆ ਪਿੰਡ ਚੱਕ ਰਹਿਲਾ ਦੋਨਾਂ ਨਾਨਕਾ ਸੀ ਮੁੱਖ ਮੰਤਰੀ ਜੋ ਸਟਾਰਟਿੰਗ ਸਰਕਾਰ ਦੀ ਸੀ ਉਹ ਤੋਂ ਸਾਡੇ ਨਾਲ ਬੈਠੇ ਔਰ ਉਹਨਾਂ ਨੇ ਪਿੰਡ 15 ਪਿੰਡਾਂ ਦੇ ਨਾਮ ਸਾਨੂੰ ਜ਼ਵਾਨੀ ਲੈ ਕੇ ਦੱਸੇ ਘਟ ਤੋਂ ਘਟ ਔਰ ਅਗਲੇ ਦਿਨ ਮੇਰੇ ਸਮੀਤ ਸਾਡੇ ਪ੍ਰਿੰਸੀਪਲ ਸੈਕਟਰੀ ਸਮੀਤ ਸਾਰੇ ਅਧਿਕਾਰੀਆਂ ਦੀ ਟੀਮ ਉਸ ਪਿੰਡ ਦੇ ਵਿੱਚ ਵੀ ਦੇਖਣ ਦੇ ਲਈ ਕਿ ਆ ਅੱਜ ਵੀ ਉੱਥੇ ਆਰਓ ਪ੍ਰੋਪਰ ਚੱਲ ਰਿਹਾ ਹੈ ਕਮਿਊਨਿਟੀ ਆਰਓ ਚੱਲ ਰਿਹਾ ਹੈ ਉਹ ਇਹ ਚੀਜ਼ਾਂ ਕਿ ਵੀ ਮੈਂ ਹੋ ਸਕਦਾ ਤੁਹਾਡੀ ਗੱਲ ਠੀਕ ਹੋਵੇ ਲੇਕਿਨ ਅਗਰ ਇਤੇ ਜਲਦ ਤੋਂ ਜਲਦ ਮੈਂ ਜਾ ਕੇ ਤਰੰਤ ਜਾ ਕੇ ਉਹਨਾਂ ਨੂੰ ਮਲਾ ਕੇ ਬਲਕਿ ਹੁਣ ਗੱਡੀ 'ਚ ਬੈੰਦੇ ਇਹਦੇ ਗੱਲ ਕਰਾਂਗਾ ਕੀ ਦੱਸ